Hoshiarpur police ਨੂੰ ਬੱਸ ਸਟੈਂਡ ਦੇ ਉੱਤੇ ਖਾਲਿਸਤਾਨ ਨਾਰਿਆਂ ਦੀ ਸੂਚਨਾ ਮਿਲੀ ਅਤੇ ਇਹ ਸੂਚਨਾ ਮਿਲੀ ਕਿ ਐਚਆਰਟੀਸੀ ਦੀ ਬੱਸ ਦੀ ਭੰਨਤੋੜ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਹੋਏ ਹੁਸ਼ਿਆਰਪੁਰ ਪੁਲਿਸ ਵੱਲੋਂ ਬੱਸ ਸਟੈਂਡ ਦੀ ਕੀਤੀ ਗਈ ਚੈਕਿੰਗ, ਪਰ ਨਿਕਲੀ ਇਹ ਅਫਵਾਹ, ਜਿਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਡੀ ਆਤਿਸ਼ ਭਾਟੀਆ।
ਇੱਕ ਵੀਡੀਓ ਵਾਇਰਲ ਹੋ ਰਹੀ ਸੀ Hoshiarpur Bus Stand ਨੂੰ, ਕਿਹਾ ਜਾ ਰਿਹਾ ਸੀ ਕਿ ਇੱਥੇ ਖਾਲਿਸਤਾਨ ਪੱਖੀ ਨਾਰੇ ਲਗਾਏ ਗਏ ਨੇ, ਗ੍ਰੈਫਿਟੀ ਬੱਸਾਂ ਤੇ ਬਣਾਈਆਂ ਗਈਆਂ ਤੇ ਖਾਸ ਤੌਰ ਤੇ ਹਿਮਾਚਲ ਪ੍ਰਦੇਸ਼ ਦੀ ਬੱਸਾਂ ਨੂੰ ਟਾਰਗੇਟ ਕੀਤਾ ਗਿਆ। ਮੈਂ ਬਤੌਰ ਡੀਐਸਪੀ ਡੀ ਤੇ ਮੇਰੇ ਨਾਲ ਐਸਐਚਓ ਮਾਡਲ ਟਾਊਨ ਹੁਸ਼ਿਆਰਪੁਰ ਜਿਹੜੇ ਆ, ਅਸੀਂ ਇਮੀਡੀਏਟਲੀ ਇੱਥੇ Hoshiarpur Bus Stand rush ਕੀਤਾ ਹੈ। ਸਾਡੀ ਫੋਰਸਸ ਕਾਫੀ ਦਿਨਾਂ ਤੋਂ ਇੱਥੇ ਸੁਚੇਤ ਨੇ, ਸਰਵੇਲੈਂਸ ਰੱਖ ਰਹੇ ਨੇ ਜਦੋਂ ਦਾ ਪੁਰਾਣਾ ਇਨਸੀਡੈਂਟ ਹੋਇਆ, ਤੇ ਇੱਥੇ ਇਦਾਂ ਦੀ ਕੋਈ ਵੀ ਵਾਰਦਾਤ ਸਾਹਮਣੇ ਨਹੀਂ ਆਈ ਹੈ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਕਿਰਪਾ ਕਰਕੇ ਇਦਾਂ ਦੀ ਕੋਈ ਵੀ ਮਿਸ ਇਨਫੋਰਮੇਸ਼ਨ ਨਾ ਸਪਰੈਡ ਕੀਤੀ ਜਾਵੇ। ਹੁਸ਼ਿਆਰਪੁਰ ਪੁਲਿਸ ਪੂਰੀ ਮੁਸ਼ਤੈਦੀ ਦੇ ਨਾਲ ਜਿਹੜੀ ਹੈ ਸਰਵੇਲੈਂਸ ਰੱਖ ਰਹੀ ਹੈ। ਸਾਡੀਆਂ ਪੀਸੀਆਰ ਦੀਆਂ ਟੀਮਸ ਰਾਊਂਡ ਦਾ ਕਲੌਕ ਜਿਹੜੀਆਂ ਸਰਵੇਲੈਂਸ ਕਰ ਰਹੀਆਂ ਤੇ ਇਦਾਂ ਦੀ ਕੋਈ ਵੀ ਚੀਜ਼ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਘਟਿਤ ਨਹੀਂ ਹੋਈ।
ਜਿਹੜੇ ਅਫਵਾਹਾਂ ਫੈਲਾ ਰਹੇ ਨੇ ਗਲਤ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਾਈਂਡਲੀ ਕੋਈ ਵੀ ਜਿਹੜੀ ਇਨਫੋਰਮੇਸ਼ਨ ਸ਼ੇਅਰ ਕਰਨ ਤੋਂ ਪਹਿਲਾਂ, ਸਪਰੈਡ ਕਰਨ ਤੋਂ ਪਹਿਲਾਂ ਇਹਨੂੰ ਜ਼ਰੂਰ ਵੈਰੀਫਾਈ ਕਰ ਲਿੱਤਾ ਜਾਏ। ਇਦਾਂ ਦੀਆਂ ਖਬਰਾਂ ਜਨਰਲੀ ਸੁਸਾਇਟੀ ਦੇ ਵਿੱਚ ਜਿਹੜਾ ਵਾ ਪੈਨਿਕ ਕ੍ਰੀਏਟ ਕਰਦੀਆਂ ਨੇ, ਤਾਂ ਇਦਾਂ ਦੀਆਂ ਨਿਊਜ਼ ਤੋਂ ਆਪ ਵੀ ਬਚਿਆ ਜਾਵੇ ਤੇ ਜਿਹੜੇ ਇਹਨਾਂ ਨੂੰ ਫੈਲਾਉਂਦੇ ਨੇ ਉਹ ਵੀ ਇਹਨੂੰ ਵੈਰੀਫਾਈ ਜ਼ਰੂਰ ਕਰਨ।